ਬਲਾਚੌਰ ਦੇ ਪਿੰਡ ਮਹਿਮੂਦਪੁਰ ਮੰਡਾਰ ਦੇ ਗੁਰਦੁਆਰਾ ਸਾਹਿਬ ਵਿੱਚ ਰਾਤ ਦੇ ਸਮੇਂ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਸੜ ਗਏ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਤੇ ਥਾਣਾ ਸਦਰ ਬਲਾਚੌਰ ਦੀ ਪੁਲਿਸ ਘਟਨਾ ਸਥਾਨ ਤੇ ਪਹੁੰਚੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸਰੂਪਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਗੋਇੰਦਵਾਲ ਸਾਹਿਬ ਲੈ ਗਏ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੁਲਵੰਤ ਸਿੰਘ ਨੇ ਦੱਸਿਆ ਕਿ ਰੋਜ਼ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਕਮਰੇ ਵਿੱਚ ਸੁੱਖ ਆਸਣ ਕਰਕੇ ਕਮਰੇ ਦਾ ਪੱਖਾ ਚੱਲਦਾ ਛੱਡ ਕੇ ਚਲੇ ਗਏ ਅਤੇ ਰਾਤ ਦੇ ਸਮੇਂ ਪੱਖਾ ਟੁੱਟਣ ਕਾਰਨ ਸ਼ਾਰਟ ਸਰਕਟ ਹੋ ਗਿਆ ਅਤੇ ਅੱਗ ਲੱਗ ਗਈ। ਸਵੇਰੇ ਜਦੋਂ ਪਾਠੀ ਸਿੰਘ ਨੇ ਆ ਕੇ ਦੇਖਿਆ ਤਾਂ ਅੰਦਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਲੋਕਾਂ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਗਿਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਮਹਿਮੂਦਪੁਰ ਹੀ ਹੈ।
ਇਹ ਜਿਹੜੇ ਮਹਾਰਾਜ ਜੀ ਦੇ ਸਰੂਪਾਂ ਦਾ ਇਹ ਹੋਇਆ, ਕਿੱਦਾਂ ਹੋਈ ਜੀ?
ਇਹ ਜੀ ਰਾਤ ਨੂੰ ਜਦ ਬੰਦ ਕਰਕੇ ਗਏ ਆ ਤਾਂ ਬਾਅਦ ਵਿੱਚ ਕਿਤੇ ਪੱਖਾ ਚੱਲਦਾ ਰਹਿ ਗਿਆ ਉੱਪਰ ਸੱਚਖੰਡ ਵਾਲਾ, ਜਿਹੜਾ ਦੀਵਾਰ ਨਾਲ ਲੱਗਿਆ ਹੁੰਦਾ, ਉਹ ਬਾਅਦ ਚ ਕਿਤੇ ਸ਼ਾਰਟ ਹੋ ਗਿਆ। ਜਦ ਮੈਂ ਸਵੇਰੇ 3:30 ਵਜੇ ਆਇਆ ਸੀ ਤਾਂ ਆ ਕੇ ਜਦ ਖੋਲ੍ਹਿਆ ਤੇ ਧੂੰ ਸੀਗਾ ਅੰਦਰ। ਫਿਰ ਦੇਖਿਆ ਜਦੋਂ ਵਿੱਚ ਦਾ ਮੈਨੂੰ ਉੱਤੇ ਅੱਗ ਪਈ ਸੀਗੀ। ਫਿਰ ਸਾਈਡ ਸੁੱਟ ਤੇ ਕੀਤਾ ਉਹ ਸਾਰਾ ਕੁਛ।
ਕਿੰਨੇ ਸਰੂਪ ਸੀਗੇ ਮਹਾਰਾਜ ਦੇ ਜਿਹੜੇ ਅਗਨ ਭੇਟ ਹੋਏ?
ਤਿੰਨ। ਅਗਨ ਭੇਟ ਨਹੀਂ, ਸੇਕ ਮਾੜਾ ਮੋਟਾ ਲੱਗਾ ਬਾਹਰ, ਲੇਕਿਨ ਤਿੰਨ ਸਰੂਪ ਸੀਗੇ ਇੱਥੇ, ਤਿੰਨੇ ਹੀ, ਤੇ ਤਿੰਨੇ ਉਹੀ ਆ ਜਿਹੜੇ ਚੈੱਕ ਕਰਕੇ ਆਏ ਆ।
ਤੇ ਤੁਹਾਨੂੰ ਕਿਸੇ ਤੋਂ ਕੋਈ ਡਾਊਟ ਤਾਂ ਨਹੀਂ, ਕੋਈ ਸ਼ੱਕ ਤਾਂ ਨਹੀਂ ਲੱਗਦਾ ਵੀ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੇ ਜਾਣ ਬੁੱਝ ਕੇ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਤਾਲੇ ਲੱਗੇ, ਤਾਲੇ ਬਾਹਰ ਲੱਗੇ ਸੀਗੇ। ਸਵੇਰੇ ਆ ਕੇ ਮੈਂ ਤਾਲੇ ਖੋਲੇ। ਤਾਂ
ਤੇ ਤੁਸੀਂ ਹੁਣ ਹੋਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਕੋਈ ਨਹੀਂ ਕਰਦੇ, ਅਸੀਂ ਤੇ ਇਹ ਕਹਿੰਦੇ ਆ ਵੀ ਜਿਹੜੀ ਸਾਂਭ ਸੰਭਾਲ ਹੈ ਹੋਰ ਵਧੀਆ ਹੋਣੀ ਚਾਹੀਦੀ ਆ, ਤੇ ਜਿੱਦਾਂ ਇਹ ਹੁਣ ਸ਼ਾਰਟ ਹੋਇਆ ਇਹ ਨਾ ਹੋਵੇਗਾ। ਇਹ ਬੇਨਤੀ ਕਰਦੇ ਆ ਪਰਮਾਤਮਾ ਅੱਗੇ, ਅਰਦਾਸ ਹੀ ਕਰਦੇ ਆ ਵੀ ਇਹ ਹੋਇਆ ਮਾੜਾ, ਇਦਾਂ ਨਹੀਂ ਹੋਣਾ ਚਾਹੀਦਾ। ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ, ਸਰੂਪਾਂ ਦੀ ਵੀ ਅਗਨ ਭੇਟ ਹੋ ਸਕਦਾ ਸੀ, ਪਰ ਚਲੋ ਬਚ ਗਏ, ਪਰਮਾਤਮਾ ਨੇ ਮਿਹਰ ਕੀਤੀ।
ਜਿਹੜੇ ਹੁਣ ਇਹ ਸਰੂਪ ਹੈ ਮਹਾਰਾਜ ਦੇ, ਇਹ ਹੁਣ ਇਹ ਕਿੱਥੇ ਲਿਜਾ ਰਹੇ ਤੁਸੀਂ ਇਹਨਾਂ ਨੂੰ ਸੰਸਕਾਰ ਕਰਨ ਵਾਸਤੇ?
ਹਾਂਜੀ, ਇਹ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਰਿਪੋਰਟ ਦਿੱਤੀ ਸੀਗੀ, ਪੁਲਿਸ ਦੀ ਵੀ ਰਿਪੋਰਟ ਕਰਾਈ ਸੀਗੀ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ, ਉਹਨਾਂ ਨੇ ਉੱਥੇ ਗੋਇੰਦਵਾਲ ਸਾਹਿਬ ਦੇ ਇਹਨਾਂ ਨੂੰ ਕੱਲ੍ਹ ਨੂੰ ਸਵੇਰੇ ਜਾ ਕੇ ਕਰਾਓ।
ਤੁਸੀਂ ਲੈ ਕੇ ਜਾਓਗੇ ਪਿੰਡ ਵਾਸੀ ਕਿ ਨਾਲ ਕੋਈ ਹੋਰ ਜਾਏਗਾ?
ਹਾਂ, ਉਹ ਆਉਣਗੇ ਪਿੰਡ ਦੇ ਆਪਣੇ ਸੰਗਤ ਜਾਊਗੀ ਤੇ ਸ਼੍ਰੋਮਣੀ ਕਮੇਟੀ ਪ੍ਰਚਾਰ ਕਮੇਟੀ ਦਾ ਜਿਹੜਾ ਮੈਂਬਰ ਉਹ ਜਾਊਗਾ ਨਾਲ। ਇਹ ਬੰਗਿਆਂ ਤੋਂ ਆ।
ਹਾਂ, ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਆਏ ਸੀ, ਉਹਨਾਂ ਦੀ ਡਿਊਟੀ ਆਪਣੇ ਇਲਾਕੇ 'ਚ।